ਮਤਲਬ ਤੇਂਦੂਆ ਵੱਧ ਚੱਕ ਕੇ ਲੈ ਕੇ ਜਾਂਦਾ?
ਹੁਣ ਲੈ ਕੇ ਗਿਆ, 10 ਕੁ ਦਿਨ ਹੋਏ ਤਾਂ। ਅੱਛਾ। ਆਹੋ, ਸੰਗਲ ਸਣੇ ਹੁਣ ਸੰਗਲ ਵਿੱਚੋਂ ਗਲ ਕੱਢਿਆ ਉਹਦਾ। ਹਾਂਜੀ। ਲੀਕਾ ਤਾਂ ਉਹ ਉੱਪਰ ਦਰਖਤ ਪਰ ਲੀਕਾ ਤਾਂ ਖਾ ਲਿਆ।
ਖਾ ਲਿਆ ਤੁਹਾਡੇ ਸਾਹਮਣੇ?
ਬੜੇ ਬਾਘ ਹੁੰਦੇ ਉਸ ਵੇਲੇ, ਹੁਣ ਤਾਂ ਬਾਘ ਹੈ ਨਹੀਂ, ਇਹ ਤੇਂਦੂਏ ਨਾ।
ਤੇਂਦੂਏ ਤੇ ਬਾਘ।
ਹਾਂਜੀ। ਤਾਂ ਉਹ ਬਾਘ ਸਾਨੂੰ ਕਈ ਵਾਰੀ ਇੱਦਾਂ ਟੱਕਰ ਜਾਣਾ। ਹਾਂਜੀ। ਨਿੱਕੇ ਇੰਨੇ ਇੰਨੇ ਹੁੰਦਿਆਂ ਨੂੰ, ਇਹ ਤੋਂ ਵੀ ਛੋਟੇ ਹੁੰਦਿਆਂ। ਤੇ ਨਾ, ਉਹਨੇ ਡਰ ਜਾਣਾ।
ਇੰਨਾ ਕੁਛ ਕਹਿੰਦਾ ਨਹੀਂ ਸੀਗਾ?
ਬਰਨਾਲੇ ਵੱਲ ਬਾਘ ਆਇਆ ਸੀਗਾ।
ਹਾਂਜੀ, ਹਾਂਜੀ, ਬਹੁਤ ਖਬਰਾਂ ਉੱਡੀਆਂ।
ਲੋਕੀ ਬਹੁਤ ਡਰ ਗਏ।
ਡਰ ਗਏ ਸੀ।
ਵੀਰੇ, ਇੱਥੇ ਡੇਲੀ ਆਉਂਦਾ।
ਮੈਂ ਗੱਲ ਕਰ, ਰੇਟ ਕੀ ਹੈ ਜ਼ਮੀਨਾਂ ਦੇ ਇੱਥੇ?
ਜ਼ਮੀਨ ਦਾ ਇੱਥੇ ਰੇਟ 12-14 ਲੱਖ ਤੋਂ ਲੈ ਕੇ 25 ਲੱਖ ਤੱਕ ਹੈ।
12-14 ਤੋਂ ਲੈ ਕੇ। ਭਾਈ, ਪੰਜਾਬ ਦੇ ਇਹੋ ਜਿਹੇ ਪਿੰਡ ਦੇ ਵਿੱਚ ਖੜ੍ਹੇ ਆ ਜਿੱਥੇ 100 ਰੁਪਏ ਪ੍ਰਤੀ ਘੰਟਾ ਪਾਣੀ ਮਿਲਦਾ ਤੇ ਨਾਲ ਇੱਥੇ ਬਾਘ ਤੇਂਦੂਏ ਦਾ ਖਤਰਾ ਹੈਗਾ।
ਸਾਂਭਰ, ਹਾਂਜੀ। ਸਾਂਭਰ, ਬੈਣਾ,
ਸਾਂਭਰ ਹੋ ਗਏ। ਨੀਲ ਮੇਨ ਜਿਹੜਾ ਵੱਡਾ ਖਤਰਾ ਇਨਸਾਨ ਨੂੰ ਕਹਿੰਦੇ ਹੁੰਦੇ ਆ ਨਾ ਵੀ ਤੇਂਦੂਏ ਬਾਘ ਦਾ ਖਤਰਾ। ਇੱਕ ਚੀਜ਼ ਬੜੀ ਹੈਰਾਨੀ ਹੋਈ, ਪੰਜਾਬ ਦੇ ਵਿੱਚ 100 ਰੁਪਏ ਦੇ ਹਿਸਾਬ ਨਾਲ ਪਾਣੀ ਮਿਲਦਾ ਹੈਗਾ। ਤੇ ਆਪਾਂ ਪਿੰਡ ਕਿਹੜੇ ਖੜ੍ਹੇ ਅੰਕਲ ਜੀ?
ਜਨੌੜੀ ਜੀ।
ਜਨੌੜੀ। ਜਨੌੜੀ ਪਿੰਡ ਤਾਂ ਉਹ ਨਹੀਂ ਗਾ ਜਿੱਥੇ ਪੰਚਾਇਤਾਂ ਕਾਫੀ ਵੱਡੀਆਂ?
ਹਾਂ, ਸੱਤ ਪੰਚਾਇਤਾਂ ਨੇ, ਬੜਾ ਪੁਰਾਣਾ ਪਿੰਡ ਹੈ, ਉਹ ਸਭ ਤੋਂ ਭਾਰਾ ਪਿੰਡ ਹੈ ਪੰਜਾਬ 'ਚ ਇਹ।
ਵੱਡਾ ਪਿੰਡ ਆਪਾਂ ਕਹਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ।
ਸਭ ਤੋਂ ਵੱਡਾ ਪਿੰਡ ਇਹ ਹੈ। ਹਾਂਜੀ, ਹਾਂਜੀ। ਹੁਸ਼ਿਆਰਪੁਰ ਜ਼ਿਲ੍ਹੇ 'ਚ ਨਹੀਂ, ਪੰਜਾਬ 'ਚ ਸਭ ਤੋਂ ਵੱਡਾ ਪਿੰਡ ਹੈ ਇਹ।
ਠੀਕ ਹੈ।
ਇਹਦੀਆਂ ਸੱਤ ਪੰਚਾਇਤਾਂ ਬਣੀਆਂ ਨੇ। ਹਾਂਜੀ। ਸਾਡੇ ਸਾਹਮਣੇ।
ਠੀਕ ਹੈ।
ਸਾਡੀ ਸੁਰਤੀ 'ਚ।
ਇਹ ਮਹੱਲਾ ਕਿਹੜਾ ਜੀ ਜਨੌੜੀ ਦਾ?
ਇਹ ਘਰ ਮੇਰੇ ਦਾ ਹੈਗੇ ਉੱਪਰ ਸੈਦੋਵਾਲ ਮਹੱਲੇ 'ਚ। ਹਾਂਜੀ। ਲੇਕਿਨ ਇਹ ਪੈਂਦਾ ਹੁਣ ਛੱਤਬੜ 'ਚ।
ਠੀਕ ਹੈ।
ਛੱਤਬੜ 'ਚ।
ਠੀਕ ਹੈ। ਇੱਥੇ ਜਿਵੇਂ ਤੁਸੀਂ ਆਹ ਘਰ ਪਾ ਰੱਖਿਆ, ਜਿਵੇਂ ਬਰਫ਼ ਵਗੈਰਾ ਪੈਣ ਵੇ ਉੱਧਰ ਪਾਏ ਹੁੰਦੇ ਆ ਪਹਾੜੀਆਂ ਦੇ ਉੱਪਰ, ਇਹ ਕਿੱਦਾਂ ਪਾ ਰੱਖਿਆ ਤੁਸੀਂ ਏਦਾਂ?
ਇਹ ਅਖੇ ਡਰਦੀ ਹਰ ਹਰ ਕਰਦੀ।
ਹਾਂਜੀ।
ਪਹਿਲਾਂ ਟੀਨ ਪਾਈ ਸੀ ਇੱਦਾਂ।
ਹਾਂਜੀ।
5-4 ਸਾਲ ਰਹੀ, ਫਿਰ ਇੱਧਰੋਂ ਪਿਆ ਤੂਫਾਨ।
ਠੀਕ ਹੈ ਜੀ।
ਉਹਨੇ ਚੱਕ ਸਾਰਾ, ਇਹ 6 ਦੀ ਗੱਲ ਹੈ।
2006 ਦੀ।
6 ਦੀ। ਉਹਨੇ ਚੱਕ ਸਾਰਾ ਇਹ ਸੁੱਟਤਾ ਥੱਲੇ।
ਅੱਛਾ ਜੀ।
ਫਿਰ ਪਹਾੜੋਂ ਲੈਂਦੇ ਮਿਸਤਰੀ।
ਹਾਂਜੀ।
ਉਹਨਾਂ ਕੋਲੋਂ ਫਿਰ ਇਸ ਤਰ੍ਹਾਂ ਨਾਲ, ਹਾਂਜੀ, ਉਹਨੂੰ ਟਾਈਪ ਮੁੜ ਕੇ ਫਿਰ ਇਹ ਹਾਂਜੀ।
ਉਵੇਂ ਪਾ ਲਿਆ। ਵੇਖਣ 'ਚ ਤਾਂ ਬਹੁਤ ਸੋਹਣਾ ਲੱਗਦਾ, ਇੱਥੇ ਸਕੂਨ ਹੀ ਮਿਲ ਰਿਹਾ ਨਾ ਵੱਖਰਾ ਹੀ। ਤੇ
ਇਹ ਵਧੀਆ ਹੈਗਾ, ਇਹ ਸਾਡਾ ਆਲ੍ਹਣਾ ਨਹੀਂ, ਇਹ ਮੰਦਰ ਹੈ।
ਜੀ।
ਲੋਕਾਂ ਨੇ ਕੋਠੀਆਂ ਨਾ, ਜੀ। ਔਰ ਮੇਰੇ ਖਿਆਲ ਇੱਥੇ ਚੈਨ ਹੈ ਨਹੀਂ।
ਨਹੀਂ ਹੈ।
ਕਿਸੇ ਦਾ ਪੁੱਤ ਬਿਮਾਰ ਹੈ, ਕਿਸੇ ਦੀ ਨੂੰਹ ਨੱਠ ਜਾਂਦੀ ਹੈ, ਕਿਸੇ ਦੀ ਤੀਵੀਂ ਨਾਲ ਨਹੀਂ ਬਣਦੀ।
ਜੀ।
ਤਾਂ ਮੈਨੂੰ ਤਾਂ ਭਗਵਾਨ ਦੀ ਬੜੀ ਕਿਰਪਾ।
ਕਿਰਪਾ ਹੀ ਚਾਹੀਦੀ ਹੈ।
ਬਸ ਮੇਰੇ ਬੱਚੇ, ਮੇਰੀਆਂ ਨੂੰਹਾਂ, ਹਾਂਜੀ, ਭੈਣਾਂ, ਜਵਾਈ ਸਭ ਵਧੀਆ ਨੇ।
ਮੈਂ ਕਿਹਾ ਸਭ ਵਾਸਤੇ।
ਬਲਵਿੰਦਰ ਵੀਰੇ, ਬਰਨਾਲੇ ਵੱਲ ਬਾਘ ਆਇਆ ਸੀਗਾ।
ਹਾਂਜੀ, ਹਾਂਜੀ, ਬਹੁਤ ਖਬਰਾਂ ਉੱਡੀਆਂ।
ਲੋਕੀ ਬਹੁਤ ਡਰ ਗਏ।
ਡਰ ਗਏ ਸੀ।
ਵੀਰੇ, ਇੱਥੇ ਡੇਲੀ ਆਉਂਦਾ।
ਮੈਂ ਗੱਲ ਕਰਨ ਲੱਗਿਆ ਸੀਗਾ ਵੀ ਇੱਥੇ ਤੁਹਾਨੂੰ ਖਤਰਾ ਨਹੀਂ, ਡਰ ਨਹੀਂ ਹੋਣਾ?
ਡਰਨ ਦੀ ਨਹੀਂ ਲੋੜ।
ਬੱਚੇ ਵੀ ਫਿਰਦੇ ਹੈਗੇ, ਤੁਸੀਂ ਜਮੇ ਨਹੀਂ ਡਰਦੇ ਇੱਥੇ ਬਾਘ ਵਗੈਰਾ ਜਾਂ?
ਨਾ, ਨਾ, ਕੋਈ ਮਤਲਬ ਨਹੀਂ।
ਹਾਂਜੀ।
ਕੋਈ ਮਤਲਬ, ਡਰ ਕਾਹਦਾ ਹੈਗਾ? ਹਾਂਜੀ। ਬੰਦੇ ਨਾਲੋਂ ਵੱਡੀ ਸ਼ੈ ਹੈ ਨਹੀਂ ਕੋਈ ਵੀ। ਇਹ ਅਸੀਂ ਤਾਂ ਨਿੱਕੇ ਨਿੱਕੇ ਸੀ ਤਾਂ ਬਾਘ ਹੁੰਦੇ ਥੇ ਬੜੇ।
ਹਾਂਜੀ।
ਬੜੇ ਬਾਘ ਹੁੰਦੇ ਉਸ ਵੇਲੇ, ਹੁਣ ਤਾਂ ਬਾਘ ਹੈ ਨਹੀਂ, ਇਹ ਤੇਂਦੂਏ ਨਾ।
ਤੇਂਦੂਏ ਤੇ ਬਾਘ।
ਹਾਂਜੀ। ਤਾਂ ਉਹ ਬਾਘ ਸਾਨੂੰ ਕਈ ਵਾਰੀ ਇੱਦਾਂ ਟੱਕਰ ਜਾਣਾ।
ਹਾਂਜੀ।
ਨਿੱਕੇ ਇੰਨੇ ਇੰਨੇ ਹੁੰਦਿਆਂ ਨੂੰ, ਇਹ ਤੋਂ ਵੀ ਛੋਟੇ ਹੁੰਦਿਆਂ। ਤੇ ਨਾ, ਉਹਨੇ ਡਰ ਜਾਣਾ।
ਇੰਨਾ ਕੁਛ ਕਹਿੰਦਾ ਨਹੀਂ ਸੀਗਾ?
ਆਈ ਖੜੇ।
ਦੇਖਣ ਵਾਲੇ ਕਹਿਣਗੇ ਵੀ ਗੱਪ ਮਾਰੀ ਜਾਂਦੇ ਆ।
ਉਹ ਤਾਂ ਫਿਰ ਜਿਹਨੇ ਦੇਖਿਆ ਹੀ ਨਹੀਂ ਉਹ, ਹਾਂਜੀ, ਤਾਂ ਫਿਰ ਉਹਨੇ ਮੈਨੂੰ ਗੱਪ ਹੀ ਕਹਿਣਾ। ਜਿਹੜਾ ਕੁੱਤੇ ਨੂੰ ਦੇਖ ਕੇ ਨੱਠ ਜਾਵੇ, ਤਾਂ ਉਹਨੇ ਕਹਿਣਾ ਵੀ ਇਹ ਬਾਘ ਦੀ ਗੱਲ ਕਰਦਾ।
ਠੀਕ ਹੈ। ਏਦਾਂ ਤੁਸੀਂ ਆਹ ਪਸ਼ੂ ਵਗੈਰਾ ਵੀ ਬਾਹਰ ਬੰਨ੍ਹ ਰੱਖੇ ਆ, ਕੁੱਤੇ ਬੰਨ੍ਹ ਰੱਖੇ ਆ, ਕੁੱਤਾ ਤਾਂ ਮਤਲਬ ਤੇਂਦੂਆ ਵੱਧ ਚੱਕ ਕੇ ਲੈ ਕੇ ਜਾਂਦਾ।
ਹੁਣ ਲੈ ਕੇ ਗਿਆ, 10 ਕੁ ਦਿਨ ਹੋਏ ਤਾਂ। ਅੱਛਾ। ਆਹੋ, ਸੰਗਲ ਸਣੇ ਹੀ, ਉਹਨੇ ਸੰਗਲ ਵਿੱਚੋਂ ਗਲ ਕੱਢਿਆ ਉਹਦਾ। ਹਾਂਜੀ। ਲੀਕਾ ਤਾਂ ਉਹ ਉੱਪਰ ਦਰਖਤ ਪਰ ਲੀਕਾ ਤਾਂ ਖਾ ਲਿਆ।
ਖਾ ਲਿਆ ਤੁਹਾਡੇ ਸਾਹਮਣੇ ਹੀ?
ਬੰਦੇ ਇਹ ਸਾਡੇ ਨਾਲ ਸਾਡਾ ਘਰ ਹੈ ਨਾ। ਤੇ ਉਹ ਵਿਚਾਰਾ ਸਵੇਰ ਨੂੰ ਦੇਖਿਆ ਤਾਂ ਕੁੱਤਾ ਹੈ ਨਾ, ਸੰਗਲ ਹੈਗਾ। ਸੰਗਲ। ਫਿਰ ਉਹ ਘਸੀਟ ਜਿਹੀ ਦੇਖੀ, ਮਗਰ ਗਿਆ ਤਾਂ ਖੂਨ ਲੱਗਦਾ ਗਿਆ, ਜਿਹੜਾ ਦੇਖਿਆ ਤਾਂ ਦਰਖਤ ਪਰ ਉਹਦਾ ਉਹ ਕਰੰਗ ਟੰਗਿਆ, ਉਹ ਖਾ ਲਿਆ ਉਹਨੇ।
ਖਾ ਲਿਆ।
ਆ ਖੱਲੜੀ ਉੱਪਰ ਪਈ।
ਊਂ ਇੱਥੇ ਆਮ ਹੀ ਫਿਰਦੇ ਰਹਿੰਦੇ ਆ?
ਆ, ਫਿਰਦੇ ਆ, ਫਿਰਦੇ।
ਠੀਕ।
ਵੀਰੇ, ਤੁਹਾਡੇ ਬਠਿੰਡੇ 'ਚ ਖੂਹ ਕਿੰਨੇ ਗਾ?
ਖੂਹ ਤਾਂ ਮਤਲਬ ਬੰਦ ਹੀ ਹੋ ਗਏ ਬਈ।
ਇੱਥੇ 22-23 ਖੂਹ ਆ ਇਸ ਪਿੰਡ 'ਚ।
ਹਾਂਜੀ।
ਇਸ ਪਿੰਡ 'ਚ?
ਇਸ ਪਿੰਡ ਪਾਣੀ ਚੱਲਦਾ।
ਚੱਲਦੇ ਆ?
ਚੱਲਦਾ ਪਾਣੀ।
ਕਿਆ ਬਾਤ ਆ। ਉਹ ਵੀ ਦਿਖਾਵਾਂਗੇ ਜੇ ਸਾਡਾ ਟਾਈਮ
22-23 ਖੂਹ ਆ।
ਹਾਂਜੀ।
ਅੱਛਾ ਅੰਕਲ ਜੀ, ਮੇਨ ਵੱਡੀ ਗੱਲ ਇਹ ਸੀ ਹੁਣ ਮੈਂ ਤੁਹਾਨੂੰ ਪੁੱਛਣੀ ਸੀ। ਜੀ। ਇੱਕ ਤਾਂ ਆ ਬਾਈ ਮਾੜਾ ਇੱਧਰ ਦਿਖਾਈਂ ਨਾ, ਕੈਮਰੇ ਦੇ ਵਿੱਚ ਦਿਖਾ ਵੀ ਨਿੱਕੇ ਨਿੱਕੇ ਕਿਆਰੀਆਂ ਪਾ ਰੱਖੀਆਂ। ਆਪਾਂ ਐਂ ਕਹਿ ਲਈਏ ਵੀ ਜੇ ਤੂੜੀ ਵਾਲਾ ਰੀਪਰ ਚਲਾ ਗਿਆ ਤਾਂ ਇੱਕ ਚੱਲੂਗਾ ਇੱਕ ਕਿਆਰੇ ਦੇ ਵਿੱਚ ਤੇ ਦੂਜਾ ਇੱਧਰ ਐਂ ਲਿਆਉਣਗੇ। 100 ਰੁਪਏ ਦੇ ਹਿਸਾਬ ਨਾਲ ਪਾਣੀ ਮਿਲਦਾ ਤੁਹਾਨੂੰ।
ਹਾਂਜੀ।
ਪਾਣੀ ਤਾਂ ਆਮ ਆ ਇੱਥੇ।
ਹਾਂਜੀ।
ਕੀ ਚੱਕਰ ਆ, ਕੋਈ ਪਾਣੀ ਇੰਨਾ ਮਹਿੰਗਾ ਕਿਵੇਂ ਮਿਲਦਾ?
ਚੱਕਰ ਇਦਾਂ ਹੈ।
ਹਾਂਜੀ।
ਵੀ ਸਾਨੂੰ ਡੈਮ ਵਾਲਿਆਂ ਨੇ ਲੈ ਲਿਆ।
ਅੱਛਾ ਜੀ।
ਨਹੀਂ ਤਾਂ ਸਾਨੂੰ ਸਰਕਾਰੀ ਬੋਰ ਪਾਣੀ ਨੂੰ ਮਿਲ ਜਾਣਾ ਇੱਥੇ। ਲੇਕਿਨ ਸਾਨੂੰ ਪਾਤਾ ਡੈਮ ਏਰੀਏ ਨਾਲ। ਹੁਣ 10 ਸਾਲ ਤੋਂ ਸਾਡੇ ਪਾਣੀ ਨਹੀਂ ਆ ਰਿਹਾ।
ਠੀਕ ਹੈ।
5-5, 6-6 ਸਾਲ ਤਾਂ ਅਸੀਂ ਮੁੱਲ ਪਾਣੀ ਲੈਣੇ ਤੇ ਡਰਦੇ ਰਹੇ।
ਪਾਣੀ ਇਹ ਦਿੰਦਾ ਕੌਣ ਆ ਤੁਹਾਨੂੰ 100 ਰੁਪਏ ਦੇ ਹਿਸਾਬ ਨਾਲ?
ਟਿਊਬਵੈੱਲ ਵਾਲੇ।
ਟਿਊਬਵੈੱਲ, ਜਿਨ੍ਹਾਂ ਦੇ ਟਿਊਬਵੈੱਲ ਲੱਗੇ ਹੋਏ ਆ।
ਹਾਂਜੀ। ਤੇ ਉਹਨਾਂ ਦੀ ਅਸੀਂ ਕੰਪਲੇਨ ਨਹੀਂ ਕਰ ਸਕਦੇ।
ਠੀਕ ਹੈ।
ਉਹ ਪਾਣੀ ਵੇਚ ਨਹੀਂ ਸਕਦੇ।
ਠੀਕ ਹੈ ਜੀ।
ਕਿਉਂਕਿ ਬਿੱਲ ਪੈਂਦਾ।
ਬਿੱਲ ਪੈਂਦਾ ਜੀ, ਬਿਲਕੁਲ।
ਹਾਂ। ਤੇ ਨਾ, ਬਿੱਲ ਨਹੀਂ ਪੈਂਦਾ, ਸਾਡੇ ਬਿੱਲ ਮਾਫ਼ ਹੈ।
ਬਿੱਲ ਮਾਫ਼ ਆ।
ਬਿੱਲ ਮਾਫ਼ ਹੈ।
ਹਾਂਜੀ।
ਉਹ ਤਾਂ ਭਾਈਬੰਦੀ ਹੈ ਨਾ ਹੁਣ।
ਚੱਲੀ ਜਾਂਦਾ। ਅੱਛਾ, ਮੈਂ ਇੱਕ ਹੋਰ ਚੀਜ਼ ਪੁੱਛਦਾ, ਚਲੋ ਹਨਾ, ਇਹ ਤੁਹਾਡਾ ਚਲੋ ਸਰਕਲ ਆ ਜਿਹੜਾ ਵਧੀਆ ਚੱਲੀ ਜਾਂਦਾ ਹੈਗਾ।
ਹਾਂਜੀ।
ਰੇਟ ਕੀ ਹੈ ਜ਼ਮੀਨਾਂ ਦੇ ਇੱਥੇ?
ਜ਼ਮੀਨ ਦਾ ਇੱਥੇ ਰੇਟ 12-14 ਲੱਖ ਤੋਂ ਲੈ ਕੇ 25 ਲੱਖ ਤੱਕ ਹੈ।
12-14 ਤੋਂ ਲੈ ਕੇ ਜਿਹੜੀ ਆਹ ਜ਼ਮੀਨ ਹੈ ਇਹਦਾ?
ਹਾਂਜੀ।
ਜਿਵੇਂ ਕਈ ਥਾਂ ਪਾਪੂਲਰ ਵੀ ਲੱਗੇ ਹੋਏ ਆ, ਉਹਨਾਂ ਦਾ ਵੀ ਐਵੇਂ ਹੀ ਆ?
ਉਹ ਵੀ ਇਦਾਂ ਹੀ ਆ ਜੀ, ਉਹ ਵੀ।
ਠੀਕ ਹੈ।
10 ਲੱਖ ਤੋਂ ਲੈ ਕੇ, 10 ਲੱਖ ਤੋਂ ਲੈ ਕੇ ਤੇ 14-15 ਲੱਖ।
14-15 ਤੱਕ।
ਹਾਂਜੀ।
ਕੀ ਏਜ ਹੋ ਗਈ ਤੁਹਾਡੀ?
ਹਾਂਜੀ?
ਕਿੰਨੀ ਉਮਰ ਹੈ ਜੀ ਤੁਹਾਡੀ?
ਮੈਨੂੰ ਹੁਣ ਇਹ 79ਵਾਂ ਸਾਲ ਹੈ ਹੁਣ।
79ਵਾਂ। ਤੇ ਅੱਜ ਵੀ ਫਿਰ ਖੇਤੀ ਆਪ ਹੀ ਕਰਦੇ ਆ ਸਾਰੀ?
ਕਿਆ?
ਆਹ ਕਣਕ ਵਗੈਰਾ, ਵਾਹੀ ਵਗੈਰਾ, ਖੇਤੀ ਵਗੈਰਾ?
ਮੈਨੂੰ ਕੀ ਹੈ ਹਾਲ ਤੇ।
ਅੱਛਾ ਜੀ।
ਹੋਰ ਮੈਂ ਠੀਕ ਹਾਂ।
ਵਧੀਆ।
ਹੁਣ ਵੀ ਮੈਂ ਪੰਜੇ ਛੇ ਪਸ਼ੂਆਂ ਦੇ ਪੱਠੇ ਵੱਢ ਕੇ ਉਹ ਰੱਖੇ ਨੇ।
ਠੀਕ ਹੈ।
ਤੇ ਉਹ ਨਿਆਣਿਆਂ ਨੇ, ਪੋਤਿਆਂ ਨੇ ਆਉਣਾ ਸਕੂਲੋਂ।
ਹਾਂਜੀ।
ਚੁੱਕ ਕੇ ਉਹਨਾਂ ਰੱਖਣਾ, ਭਾਰ ਮੈਂ ਨਹੀਂ ਚੁੱਕਣਾ।
ਭਾਰ ਨਹੀਂ। ਤੁਸੀਂ ਮਤਲਬ ਹਲਕਾ ਕੰਮ ਕਰਦੇ।
ਮੇਰੇ ਪੇਟ 'ਚ ਇਨਫੈਕਸ਼ਨ ਜਿਹੀ ਹੋ ਗਈ, ਇਸ ਕਰਕੇ ਮੈਂ ਬਿਲਕੁਲ ਭਾਰ ਨਹੀਂ ਮੈਂ ਚੁੱਕਦਾ।
ਬਿਲਕੁਲ। ਅਸੀਂ ਨਾ ਬਾਈ ਲੰਘੇ ਜਾਂਦੇ ਸੀ ਤੇ ਬਾਈ ਕਰਮ ਆ ਹਨਾ, ਕਰਮ ਸੈਣੀ ਵਲੌਗਸ ਤੁਸੀਂ ਦੇਖਦੇ ਹੋਵੋਗੇ, ਬਾਈ ਨੇ ਬਹੁਤ ਸੋਹਣੀਆਂ ਵੀਡੀਓ ਪਾਈਆਂ, ਜਿਹੜੀ ਆਪਣੇ ਪੇਜ ਤੇ ਵੀ ਚੱਲੀ ਆ। ਬਾਈ ਨਾਲ ਆਪਾਂ ਕੋਲੈਬੋਰੇਟ ਕਰੀ ਸੀਗੀ, ਵੀਡੀਓ ਪਾਈ ਸੀ। ਸਭ ਤੋਂ ਵੱਡਾ ਪਿੰਡ ਆ ਸੱਤ ਪੰਚਾਇਤਾਂ ਵਾਲਾ।
ਹਾਂਜੀ।
ਤੇ ਉਸੇ ਪਿੰਡ ਦੇ ਆਪਾਂ ਬਾਹਰ ਖੇਤਾਂ 'ਚ ਖੜੇ ਤੇ ਖੇਤਾਂ ਦਾ ਮਾਹੌਲ ਦਿਖਾ ਦਈਏ। ਆਹ ਅੰਬ ਆ ਦੇਖ ਸਕਦੇ ਹੋ ਤੁਸੀਂ ਚਾਰੇ ਪਾਸੇ, ਤੇ ਦੂਜੇ ਪਾਸੇ ਸਫੈਦੇ ਲੱਗੇ ਹੋਏ ਆ।
ਇਹ ਅੰਬ ਮੇਰੇ ਆਪਣੇ ਹੱਥਾਂ ਦੇ ਲੱਗੇ ਹੋਏ।
ਆਹ ਦੇਖੋ ਤੁਸੀਂ ਹਨਾ।
ਇਹ ਮੇਰੇ ਆਪਣੇ ਹੱਥਾਂ ਦੇ ਲੱਗੇ।
ਕਿੰਨੀ ਉਮਰ ਹੋ ਗਈ ਅੰਕਲ ਜੀ ਤੁਹਾਡੀ?
79 ਸਾਲ ਜੀ।
ਇਹ ਮਤਲਬ ਇਹ 79 ਸਾਲ ਦੇ ਅੰਬ ਆ?
ਨਾ, ਇਹ 61 ਚ ਲਾਏ ਨੇ ਮੈਂ।
ਸਨ 1961 ਚ ਲਾਏ ਆ?
61 ਚ ਲਾਏ ਆ।
ਅੱਛਾ ਜੀ।
63 ਸਾਲ ਹੋ ਗਏ।
ਇਹ ਵੀ
65 ਸਾਲ ਹੋ ਗਏ ਇਹਨੂੰ।
ਹਾਂ ਜੀ, ਉਹ ਬੂਟਾ ਵੀ
ਉਹ ਪਰਲਾ, ਪਰਲਾ।
ਦੇਸੀ ਅੰਬ।
ਦੇਸੀ।
ਹਾਂ ਜੀ, ਦੇਸੀ ਨੇ।
ਕਿਆ ਬਾਤ ਹੈ।
ਹਾਂ ਜੀ।
ਤੇ ਫਿਰ ਇਹਨਾਂ ਦੇ ਐਂ ਪਏ ਰਹਿੰਦੇ ਆ ਜਾਨਵਰ, ਖੁੱਲ੍ਹੇ ਹੀ ਰਹਿੰਦੇ ਆ ਵੀ ਇੱਧਰ ਕੋਈ ਚੱਕਰ ਤਾਂ ਕੋਈ ਨਹੀਂ?
ਕੋਈ ਚੱਕਰ ਨਹੀਂ।
ਠੀਕ ਹੈ ਜੀ। ਕਿਆ ਬਾਤ। ਤੇ ਅੰਕਲ ਜੀ, ਬਹੁਤ ਬਹੁਤ ਧੰਨਵਾਦ ਹੈ ਨਾ ਤੁਹਾਡਾ ਟਾਈਮ ਦੇਣ ਲਈ।
ਮੈਂ ਕਹਿੰਦਾ ਸਾਡੇ ਕਰਮ ਖਰੇ ਜਿਹੜੇ ਤੁਸੀਂ ਦਰਸ਼ਨ ਦਿੱਤੇ ਨਾ।
ਇੱਕ ਵਾਰੀ ਉਹ ਕਹਿ ਕੇ ਦਿਖਾਇਓ, ਆਪਾਂ ਵੀਡੀਓ 'ਚ ਵੀ ਕਹਿ ਦਿੰਦੇ ਆ।
ਉਹ ਕਹਿ ਤਾਂ ਦਿੱਤਾ ਹੁਣ।
ਇੱਕ ਵਾਰੀ ਹੋਰ ਕਹਿ, ਇਹ ਵੀਡੀਓ ਪਾਉਣੀ ਆਪਾਂ। ਹੈਂ? ਅਸੀਂ ਜਦੋਂ ਉਤਰੇ ਨਾ, ਜਦੋਂ ਬਾਈ ਨੇ ਕਰਮ ਕਿਹਾ, ਬਾਈ ਬਠਿੰਡੇ ਤੋਂ ਆਏ ਆ, ਅੰਕਲ ਨੇ ਇੱਕ ਗੱਲ ਹੀ ਕਹੀ, ਉਹ ਕਿਵੇਂ ਕਹੀ ਸੀ?
ਹੈਂ, ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ।
ਆਹ, ਕਿਆ ਬਾਤ ਹੈ।
ਅੰਕਲ ਜੀ, ਇੱਕ ਪਰੀਆਂ ਵਾਲਾ ਖੂਹ ਆ ਢੋਲਵਾਹੇ ਤੋਂ ਅੱਗੇ।
ਹਾਂ ਜੀ।
ਦੱਸੋ, ਗੱਲ ਸੱਚ ਵਾ?
ਦੇਖੋ ਜੀ, ਸੁਣੀ ਓ ਅਸੀਂ ਸੱਚ ਹੀ ਹੈ ਉਹ। ਹਾਂ ਜੀ। ਉਹ ਪਰੀਆਂ ਵਾਲਾ ਖੂਹ ਹੈ ਕੂਕਾ ਨੇੜ ਤੇ ਉਰੇ। ਹਾਂ। ਤੇ ਢੋਲਵੇ ਤੇ ਅੱਗੇ ਜਾ ਕੇ।
ਕਹਿੰਦੇ ਪਰੀਆਂ ਨਹਾਉਂਦੀਆਂ ਹੁੰਦੀਆਂ ਸੀ ਉੱਥੇ।
ਕਹਿੰਦੇ ਨੇ।
ਹੈ ਨਾ ਜੀ?
ਕਹਿੰਦੇ ਨੇ। ਉਹ ਪਰੀਆਂ ਵਾਲਾ ਖੂਹ ਕਹਿੰਦੇ
ਪਰੀਆਂ, ਹਜੇ ਤੱਕ ਵੀ ਉਹ ਚ ਪਾਣੀ ਪਿਆ ਆ।
ਹਾਂ ਜੀ।
ਕਹਿੰਦੇ ਪਰੀਆਂ ਉੱਥੇ ਆ ਕੇ ਨਹਾਉਂਦੀਆਂ ਹੁੰਦੀਆਂ ਸੀ, ਆਲੇ ਦੁਆਲੇ ਪਹਾੜ ਵਾ।
ਹਾਂ ਜੀ।
ਨਾ, ਉਹਨੂੰ ਤਲਾਬ ਹੀ ਕਹਿੰਦੇ ਆ।
ਤਲਾਬ ਹੀ ਕਹਿੰਦੇ ਨੇ।
ਡੂੰਘਾ ਜਿਹਾ ਥੱਲੇ ਜਾ ਕੇ?
ਨਹੀਂ ਵੀਰੇ, 5 ਫੁੱਟ ਤੇ ਪਾਣੀ ਆ।
ਪਾਣੀ ਤਾਂ ਨੇੜੇ ਹੈ।
ਹਾਂ, ਨਾਲ ਤਲਾਅ ਚੱਲਦਾ, ਨਾਲ ਖੂਹ ਆ, ਉਹਨੂੰ ਪਰੀਆਂ ਵਾਲਾ ਖੂਹ ਕਹਿੰਦੇ।
ਪਰੀਆਂ ਵਾਲਾ।
ਇਹ ਕਿੰਨੀ ਕੁ ਸੱਚ ਹੈ ਕਿ ਸੁਣਦੇ ਆ ਰਹੇ ਹੋ ਤੁਸੀਂ ਪਹਿਲਾਂ?
ਪਰੀਆਂ ਅਸੀਂ ਸੁਣਦੇ ਹੀ ਚਲੇ ਆਏ ਆਂ।
ਮਤਲਬ ਗੱਲ ਤਾਂ ਹੋਊਗੀ ਤਾਂ।
ਪਰੀਆਂ ਵਾਲਾ।
ਬਜ਼ੁਰਗਾਂ ਤੋਂ ਸੁਣਦੇ ਆਏ ਆਂ।
ਪਰੀਆਂ ਵਾਲਾ ਚੋਅ ਤੇ ਪਰੀਆਂ ਵਾਲਾ ਖੂਹ, ਉਹ ਉੱਥੇ ਹੀ ਹੈ। ਉਹ ਪਰੀਆਂ ਵਾਲਾ ਖੂਹ ਵੀ ਤੇ ਪਰੀਆਂ ਵਾਲਾ ਚੋਅ ਵੀ ਕਹਿੰਦੇ ਇਹਨੂੰ।
ਨਾਲੇ ਪਹਾੜਾਂ ਚੋਂ ਪਾਣੀ ਨਿਕਲਦਾ ਉਹ।
ਪਹਾੜਾਂ ਚੋਂ।
ਉੱਪਰੋਂ ਪਹਾੜਾਂ ਚੋਂ, ਇੱਧਰੋਂ ਉੱਧਰੋਂ ਸਿਮ ਕੇ। ਹਾਂ ਜੀ।
ਸਿਮ ਸਿਮ ਕੇ ਆਉਂਦਾ।
ਹਾਂ ਜੀ।
ਬਾਕੀ ਉਹ ਪਰੀਆਂ ਤਾਂ ਹੁਣ ਬੁੜ੍ਹੀਆਂ ਹੋਊਗੀਆਂ ਗਾਂਹ।
ਹਾਂ ਜੀ, ਹਾਂ ਜੀ।
ਇਹ ਸਭ ਪਾਣੀ ਉਹੀ ਆਉਂਦਾ।
ਇਹ ਬਾਈ ਹੁਣਾਂ ਨੂੰ ਦਿਖਾਉਣਾ ਜੀ ਮੈਂ ਉਹ ਵੀ।
ਅੱਛਾ, ਠੀਕ ਹੈ।
ਠੀਕ ਹੈ ਜੀ।
ਹਾਂ ਜੀ।